ਅੱਜ ਤੁਹਾਡੇ ਕਰਨੇ ਆ ਵੱਡੇ ਫਾਇਦੇ। ਦੋ ਬਾਏ ਦੋ ਦੀ ਟਾਇਲ ਸਿਰਫ ਤੀਹ ਰੁਪਏ ਫੁੱਟ ਚ ਲੈ ਜਾਓ।
ਭਾਜੀ ਭਾਜੀ ਇੱਕ ਮਿੰਟ, ਰੇਟ ਕੀ ਬੋਲ ਰਹੇ ਹੋ ਤੁਸੀਂ?
ਬਾਈ ਜੀ, ਤੀਹ ਰੁਪਏ ਦੇ ਰਹੇ ਆ ਦੋ ਬਾਏ ਦੋ ਦੀ ਟਾਇਲ।
ਤੀਹ ਰੁਪਏ ਫੁੱਟ ਦੇ ਵਿੱਚ। ਸਾਈਜ਼ ਕਿਹੜਾ ਜੀ?
ਦੋ ਬਾਏ ਦੋ ਜੀ।
ਦੋ ਬਾਈ ਦੋ ਦਾ ਕੌਣ ਲਾਉਂਦਾ ਅੱਜ ਕੱਲ੍ਹ?
ਗੁ- ਗੁੱਸਾ ਹੀ ਕਰ ਲਿਆ ਤੁਸੀਂ ਤਾਂ।
ਭਾਜੀ, ਦੋ ਬਾਈ ਦੋ ਦੀ ਟਾਇਲ ਕੌਣ ਲਾ ਰਿਹਾ ਹੈਗਾ? ਇੱਧਰ ਦੇਖੋ, ਵੱਡੀਆਂ ਵੱਡੀਆਂ ਸਲੈਬਾਂ ਦੇ ਰਿਹਾ ਹੈਗਾ ਗੋਰਾ ਟਾਇਲ ਸਿਰਫ ਤੀਹ ਰੁਪਏ ਫੁੱਟ ਦੇ ਵਿੱਚ।
ਬਾਈ, ਅੱਸੀ ਰੁਪਏ ਨੱਬੇ ਰੁਪਏ ਫੁੱਟ ਬਾਜ਼ਾਰ ਦਾ ਰੇਟ ਆ। ਉਹ ਤੁਹਾਡਾ ਬਾਈ, ਇਹ ਟੁੱਟਦੀਆਂ ਵੀ ਨਹੀਂ।
ਲਓ, ਗੋਰੇ ਟਾਇਲ ਤੇ ਦੀਵਾਲੀ ਆਫਰ ਚੱਲ ਰਿਹਾ ਜੀ, ਵੱਡੇ ਵੱਡੇ ਸਾਈਜ਼ ਕਰਤੇ ਸਿਰਫ ਤੀਹ ਰੁਪਏ ਫੁੱਟ।
ਆ ਦੇਖੋ, ਵੱਡੇ ਵੱਡੇ ਹੋਟਲਾਂ ਦੀਆਂ ਟਾਈਲਾਂ, ਬੱਤੀ ਬਾਏ ਚੌਂਹਠ ਬਾਜ਼ਾਰ ਦਾ ਅੱਸੀ ਰੁਪਏ, ਗੋਰਾ ਟਾਇਲ ਤੇ ਆ ਜਾਓ, ਲੈ ਜਾਓ ਸਿਰਫ ਤੀਹ ਰੁਪਏ ਫੁੱਟ ਦੇ ਵਿੱਚ।
ਸਟਾਕ ਦੇਖੋ, ਬਸ ਸਟਾਕ ਦੇ ਨਾਲ ਬੈਠੇ ਆ। ਤੁਸੀਂ ਇਹਦਾ ਸਕਰੀਨਸ਼ਾਟ ਲੈ ਲਿਆ, ਆਈ ਦਾ ਸਕਰੀਨਸ਼ਾਟ ਲੈ ਲਿਆ, ਜੋ ਵੀ ਤੁਸੀਂ ਵੀਡੀਓ ਸ਼ੇਅਰ ਕਰ ਦੋ, ਤੀਹ ਰੁਪਏ ਫੁੱਟ ਦੇ ਵਿੱਚ ਤੁਹਾਨੂੰ ਦੇ ਦੇਣਾ ਹੈਗਾ।
ਬਾਈ ਜੀ, ਗ੍ਰੇਨਾਈਟ ਦੇ ਵਿੱਚ ਵੀ ਕਰੋ ਲੋਕਾਂ ਦੇ ਫਾਇਦੇ।
ਗ੍ਰੇਨਾਈਟ ਦੇ ਕੀ ਫਾਇਦੇ ਕਰਦੀ ਹੈ ਸਰ, ਤੁਸੀਂ ਦੱਸੋ?
ਬਾਈ ਜੀ, ਢਾਈ ਤਿੰਨ ਸੌ ਰੁਪਏ ਸਕੁਅਰ ਫੁੱਟ ਚੱਲਦਾ, ਤੁਸੀਂ ਦੋ ਸੌ ਦੇ ਵਿੱਚ ਤਾਂ ਦਊਂਗੇ ਹੀ ਦੀਵਾਲੀ ਦਾ ਆਫਰ ਆ।
ਉਹ ਭਾਜੀ, ਦੀਵਾਲੀ ਆਫਰ ਆ ਜਾਓ ਪੈਂਹਠ ਰੁਪਏ ਫੁੱਟ ਦੇ ਵਿੱਚ,
ਕੱਲੇ ਹੀ ਪੈਂਹਠ ਰੁਪਏ।
ਕੱਲੇ ਪੈਂਹਠ ਰੁਪਏ ਫੁੱਟ ਦੇ ਵਿੱਚ। ਕਲਰ ਬਹੁਤ ਸਾਰੇ ਵਿਖਾਉਣੇ ਆ ਤੁਹਾਨੂੰ, ਬਹੁਤ ਸਾਰੇ ਡਿਜ਼ਾਈਨ ਵਿਖਾਉਣੇ ਆ, ਸਿਰਫ ਪੈਂਹਠ ਰੁਪਏ ਫੁੱਟ ਦੇ ਵਿੱਚ।
ਲਓ ਜੀ, ਬਾਈ ਜੀ ਅੱਜ ਪੂਰੀ ਲਹਿਰ ਦੇ ਵਿੱਚ ਆ, ਜਿਹੜੇ ਢਾਈ ਢਾਈ ਸੌ ਤਿੰਨ ਤਿੰਨ ਸੌ ਸਕੁਅਰ ਫੁੱਟ ਲੈ ਜਾਓ ਪੈਂਹਠ ਰੁਪਏ ਚ।
ਲਓ ਜੀ, ਮੈਨੂੰ ਪਤਾ ਤੱਗੜ ਸਾਹਿਬ ਤੁਸੀਂ ਕਾਰਾਂ ਦੇ ਸ਼ੌਕੀਨ ਹੋ, ਤੁਹਾਡੇ ਕੋਲੇ ਮਰਸਡੀ ਵੀ ਆ ਤੇ B M W ਵੀ ਆ, ਜਿਹੜੀ ਤੁਸੀਂ ਖੜਾਉਣੀ ਆ ਖੜਾ ਲਓ ਸਿਰਫ ਤੀਹ ਰੁਪਏ ਦੇ ਵਿੱਚ।
ਆ ਇੰਨਾ ਸੋਹਣਾ ਡਿਜ਼ਾਈਨ, ਇਹ ਵੀ ਤੀਹ ਦੇ ਵਿੱਚ।
ਪਾਰਕਿੰਗ ਟਾਇਲ ਹੈ ਜੀ, ਚਾਹੇ ਟਰੈਕਟਰ ਟਰਾਲੀਆਂ ਖੜਾ ਲਓ ਤੀਹ ਰੁਪਏ ਫੁੱਟ ਦੇ ਵਿੱਚ। ਤੁਹਾਨੂੰ ਆਹ ਵਾਲ ਟਾਇਲ ਦੇ ਰਿਹਾ ਬਾਈ ਰੁਪਏ ਫੁੱਟ ਦੇ ਵਿੱਚ।
ਦੁਬਈ 'ਚ ਜਾਂਦੇ ਹੋ ਸੋਨਾ ਲੈਣ, ਸੋਨੇ ਵਰਗੀਆਂ ਟਾਈਲਾਂ ਗੋਰਾ ਟਾਇਲ ਤੇ ਆ ਗਈਆਂ ਆ।
ਭਾਜੀ, ਦੁਬਈ ਦੇ ਵਿੱਚ ਸੋਨਾ ਨਹੀਂ ਸੋਨਾ ਮਿਲਦਾਗਾ, ਹੁਣ ਗੋਰਾ ਟਾਇਲ ਤੇ ਆਜੋ, ਜਲਦੀ ਜਲਦੀ ਆਜੋ।
ਆਹ ਤਾਂ ਜ਼ਰੂਰ ਰੇਟ ਜ਼ਿਆਦਾ ਬਾਈ ਜੀ, ਲੱਕੜ ਵਾਲੀ ਆ, ਵੂਡਨ ਟਾਇਲ ਕਹਿੰਦੇ ਇਹਨੂੰ।
ਲਓ ਜੀ, ਵੁਡਨ ਟਾਇਲ ਤੁਹਾਨੂੰ ਦੇ ਦੇਣੀ ਹੈ ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ।
ਕੈਨੇਡਾ ਵਾਲੀਆਂ ਟਾਈਲਾਂ ਵੀ ਆ ਗਈਆਂ, ਇੰਡੀਆ ਵਾਲੀਆਂ ਵੀ ਆ ਗਈਆਂ। ਲੋਕ ਪੰਜਾਬ, ਹਰਿਆਣਾ, ਰਾਜਸਥਾਨ ਦੂਰੋਂ ਦੂਰੋਂ ਆ ਰਹੇ ਆ। ਤੁਸੀਂ ਘਰਾਂ 'ਚ ਬੈਠੇ ਰਹੋ, ਆਹ ਤੁਸੀਂ ਚੈੱਕ ਕਰ ਲਓ, ਜਿੱਦਾਂ ਦਾ ਡਿਜ਼ਾਈਨ ਘਰ ਬਣਾਉਣਾ ਲੈ ਆਓ। ਲਓ ਜੀ, ਲੈ ਜਾਓ ਦੋ ਬਾਏ ਦੋ ਦੀ ਟਾਇਲ ਸਿਰਫ ਤੀਹ ਰੁਪਏ ਫੁੱਟ 'ਚ। ਅੱਜ ਤੁਹਾਡੇ ਕਰਨੇ ਆ ਵੱਡੇ ਫਾਇਦੇ। ਦੋ ਬਾਏ ਦੋ ਦੀ ਟਾਇਲ ਸਿਰਫ ਤੀਹ ਰੁਪਏ ਫੁੱਟ 'ਚ ਲੈ ਜਾਓ।
ਭਾਜੀ ਭਾਜੀ ਇੱਕ ਮਿੰਟ, ਰੇਟ ਕੀ ਬੋਲ ਰਹੇ ਹੋ ਤੁਸੀਂ?
ਬਾਈ ਜੀ, ਤੀਹ ਰੁਪਏ ਦੇ ਰਹੇ ਆ ਦੋ ਬਾਏ ਦੋ ਦੀ ਟਾਇਲ।
ਤੀਹ ਰੁਪਏ ਫੁੱਟ ਦੇ ਵਿੱਚ। ਸਾਈਜ਼ ਕਿਹੜਾ ਜੀ?
ਦੋ ਬਾਏ ਦੋ ਜੀ।
ਦੋ ਬਾਈ ਦੋ ਦਾ ਕੌਣ ਲਾਉਂਦਾ ਅੱਜ ਕੱਲ੍ਹ?
ਪਰ ਬਾਈ ਜੀ, ਇੰਨਾ ਗੁੱਸਾ ਕਿਹੜਾ ਤੁਸੀਂ ਪੈਂਤੀ ਰੁਪਏ ਚ ਦੇ ਰਹੇ ਹੋ ਕਿ ਗੁ- ਗੁੱਸਾ ਹੀ ਕਰ ਲਿਆ ਤੁਸੀਂ ਤਾਂ।
ਭਾਜੀ, ਦੋ ਬਾਈ ਦੋ ਦੀ ਟਾਇਲ ਕੌਣ ਲਾ ਰਿਹਾ ਹੈਗਾ? ਇੱਧਰ ਦੇਖੋ, ਵੱਡੀਆਂ ਵੱਡੀਆਂ ਸਲੈਬਾਂ ਦੇ ਰਿਹਾ ਹੈਗਾ ਗੋਰਾ ਟਾਇਲ ਸਿਰਫ ਤੀਹ ਰੁਪਏ ਫੁੱਟ ਦੇ ਵਿੱਚ।
ਬਾਈ, ਅੱਸੀ ਰੁਪਏ ਨੱਬੇ ਰੁਪਏ ਫੁੱਟ ਬਾਜ਼ਾਰ ਦਾ ਰੇਟ ਆ। ਦਿਮਾਗ ਨਾ ਖਰਾਬ ਕਰੋ ਆਪਣਾ, ਨਾ ਲੋਕਾਂ ਦਾ, ਸੱਚ ਬੋਲੋ।
ਤੀਹ ਰੁਪਏ ਫੁੱਟ ਦੇ ਵਿੱਚ ਸ਼ੀਸ਼ੇ ਵਰਗੀਆਂ ਟਾਇਲਾਂ ਦੇਣੀਆਂ ਨੇ। ਲਓ, ਸਕਰੀਨਸ਼ਾਟ ਲੈ ਲਓ, ਤੁਸੀਂ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ। ਦੇਖੋ, ਜਿੰਨੇ ਡਿਜ਼ਾਈਨ ਦੇਖ ਰਹੇ ਹੋ, ਬੱਤੀ ਚੌਂਹਠ ਦੇ ਵੱਡੇ ਵੱਡੇ ਸਾਈਜ਼ ਸਿਰਫ ਤੀਹ ਰੁਪਏ ਫੁੱਟ ਦੇ ਵਿੱਚ।
ਰੰਗ ਰੁੰਗ ਹੈਗੇ ਇਹਦੇ ਵਿੱਚ ਹੋਰ?
ਭਾਜੀ, ਗੱਲ ਕਿਹੜੀ ਕਰਦੇ ਹੋ? ਲਓ ਲਓ, ਰੰਗ ਦੇਖੋ, ਲਓ
ਉਹ ਤੁਹਾਡਾ ਬਾਈ, ਇਹ ਟੁੱਟਦੀਆਂ ਵੀ ਨਹੀਂ
ਗੋਰੇ ਟਾਇਲ ਤੇ ਦੀਵਾਲੀ ਆਫਰ ਚੱਲ ਰਿਹਾ ਜੀ, ਵੱਡੇ ਵੱਡੇ ਸਾਈਜ਼ ਕਰਤੇ ਸਿਰਫ ਤੀਹ ਰੁਪਏ ਫੁੱਟ ਦੇ ਵਿੱਚ।
ਬਾਈ ਜੀ। ਆ ਆ ਵੀ ਤੇ ਰੰਗ ਤੀਹ ਰੁਪਏ ਚ ਹੀ।
ਭਾਜੀ ਭਾਜੀ ਜੋ ਵੀ ਤੁਸੀਂ ਦੇਖ ਰਹੇ ਹੋ ਲਾਈਵ, ਜੋ ਵੀ ਤੁਸੀਂ ਦੇਖ ਰਹੇ ਹੋ ਡਿਜ਼ਾਈਨ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਕਰੀਨਸ਼ਾਟ ਲੈ ਲਓ। ਬੱਤੀ ਚੌਂਹਠ ਜਾਣੀ ਕਿ ਵੱਡੇ ਵੱਡੇ ਸਾਈਜ਼ ਢਾਈ ਬਾਈ ਪੰਜ ਦੇ, ਉਦੋਂ ਵੀ ਵੱਡਾ ਸਾਈਜ਼ ਹੈ, ਸਿਰਫ ਤੀਹ ਰੁਪਏ ਫੁੱਟ ਦੇ ਵਿੱਚ ਤੁਹਾਨੂੰ ਮਿਲਣਾ ਹੈਗਾ ਜੀ।
ਦੇਖੋ, ਦਿਨ ਬਹੁਤ ਥੋੜੇ ਆ, ਦੀਵਾਲੀ ਤੋਂ ਪਹਿਲਾਂ ਪਹਿਲਾਂ ਆ ਜਾਓ, ਆਪਣੇ ਕੱਚੇ ਘਰ ਪੱਕੇ ਕਰ ਲਓ ਛੋਟੇ ਛੋਟੇ ਘਰਾਂ 'ਚ। ਆਹ ਦੇਖੋ, ਵੱਡੇ ਵੱਡੇ ਹੋਟਲ ਵਾਲੀਆਂ ਟਾਈਲਾਂ, ਬੱਤੀ ਬਾਏ ਚੌਂਹਠ, ਬਾਜ਼ਾਰ ਦਾ ਅੱਸੀ ਰੁਪਏ, ਗੋਰਾ ਟਾਇਲ ਤੇ ਆ ਜਾਓ, ਲੈ ਜਾਓ ਸਿਰਫ ਤੀਹ ਰੁਪਏ ਫੁੱਟ ਦੇ ਵਿੱਚ।
ਤੀਹ ਰੁਪਏ ਫੁੱਟ ਦੇ ਵਿੱਚ ਸਟਾਕ ਦੇਖੋ ਸਰ, ਸਟਾਕ ਦੇਖੋ, ਬਸ ਸਟਾਕ ਦੇ ਨਾਲ ਬੈਠੇ ਆ, ਸਿਰਫ ਤੀਹ ਰੁਪਏ ਫੁੱਟ ਦੇ ਵਿੱਚ ਵੱਡੇ ਵੱਡੇ ਸਾਈਜ਼। ਆਜੋ ਨਾਲ ਨਾਲ ਰੱਖੋ, ਕੈਮਰਾਮੈਨ ਨੂੰ ਨਾਲ ਨਾਲ ਰੱਖੋ ਸਰ ਤੁਸੀਂ।
ਅੱਛਾ ਭਾਈ ਜੀ, ਆਹ ਤਾਂ ਬਹੁਤ ਸੋਹਣਾ, ਜਿਹੜਾ ਸ਼ਕਲ ਦਿਸਦੀ ਆਪਣੀ ਸ਼ੀਸ਼ੇ ਵਰਗੀ ਟਾਈਲ ਆ ਤਾਂ।
ਮੈਂ ਕਿਹਾ ਜੀ ਸ਼ੀਸ਼ੇ ਤੁਹਾਨੂੰ ਦੇ ਦੇਣੇ ਆ, ਸ਼ੀਸ਼ੇ ਵਰਗੇ ਘਰ ਤੁਹਾਡੇ ਬਣਾ ਦੇਣੇ ਆ। ਕਿੰਨੇ ਚ ਸਰ?
ਤੀਹ ਰੁਪਏ 'ਚ ਬੱਤੀ ਬਾਏ ਚੌਂਹਠ ਦੀ ਟਾਈਲ। ਆ ਵੀ ਦੇਖੋ, ਆ ਵੀ ਲੈ ਜਾਓ ਤੀਹ ਰੁਪਏ ਦੇ ਵਿੱਚ।
ਤੀਹ ਰੁਪਏ ਦੇ ਵਿੱਚ ਸਰ, ਜੋ ਤੁਸੀਂ ਕਹਿ ਰਹੇ ਹੋ ਉਹ ਵਾਲੇ ਤੁਹਾਨੂੰ ਮਿਲਣੇ ਆ ਤੀਹ ਰੁਪਏ ਫੁੱਟ ਦੇ ਵਿੱਚ। ਡਿਜ਼ਾਈਨ ਦੇਖੋ, ਡਿਜ਼ਾਈਨ ਅਨਲਿਮਟਿਡ ਆ, ਬੱਤੀ ਚੌਂਹਠ ਦੇ ਵੱਡੇ ਵੱਡੇ ਸਾਈਜ਼।
ਏਦਾਂ ਦੀ ਕੋਈ ਗੱਲ ਨਹੀਂ, ਰੰਗ ਜਿਹੜਾ ਮਰਜ਼ੀ, ਲਾਈਟ ਡਾਰਕ ਜਿਹੜਾ ਮਰਜ਼ੀ ਲੈ ਜਾਓ।
ਸਿਰਫ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਿਆ, ਇਹਦਾ ਸਕਰੀਨਸ਼ਾਟ ਲੈ ਲਿਆ, ਜੋ ਵੀ ਤੁਸੀਂ ਵੀਡੀਓ ਸ਼ੇਅਰ ਕਰ ਦਿਓ, ਤੀਹ ਰੁਪਏ ਫੁੱਟ ਦੇ ਵਿੱਚ ਤੁਹਾਨੂੰ ਦੇ ਦੇਣਾ ਹੈਗਾ।
ਬਾਈ ਜੀ, ਆਹ ਗ੍ਰੇਨਾਈਟ ਦੇ ਵਿੱਚ ਵੀ ਕਰੋ ਲੋਕਾਂ ਦੇ ਫਾਇਦੇ।
ਗ੍ਰੇਨਾਈਟ ਦੇ ਕੀ ਫਾਇਦੇ ਕਰਦੀ ਹੈ ਸਰ, ਤੁਸੀਂ ਦੱਸੋ?
ਬਾਈ ਜੀ, ਢਾਈ ਤਿੰਨ ਸੌ ਰੁਪਏ ਸਕੁਅਰ ਫੁੱਟ ਚੱਲਦਾ, ਤੁਸੀਂ ਦੋ ਸੌ ਦੇ ਵਿੱਚ ਤਾਂ ਦਊਂਗੇ ਹੀ ਦੀਵਾਲੀ ਤੋਂ ਆਫਰ ਆ।
ਉਹ ਭਾਜੀ ਦੀਵਾਲੀ ਆਫਰ ਆ ਜਾਓ ਪੈਂਹਠ ਰੁਪਏ ਫੁੱਟ ਦੇ ਵਿੱਚ, ਕੱਲੇ ਪੈਂਹਠ ਰੁਪਏ ਫੁੱਟ ਦੇ ਵਿੱਚ।
ਕੱਲੇ ਹੀ ਪੈਂਹਠ ਰੁਪਏ।
ਕਲਰ ਬਹੁਤ ਸਾਰੇ ਵਿਖਾਉਣੇ ਆ ਤੁਹਾਨੂੰ, ਬਹੁਤ ਸਾਰੇ ਡਿਜ਼ਾਈਨ ਵਿਖਾਉਣੇ ਆ, ਸਿਰਫ ਪੈਂਹਠ ਰੁਪਏ ਫੁੱਟ ਦੇ ਵਿੱਚ।
ਲਓ ਜੀ ਬਾਈ ਜੀ, ਅੱਜ ਪੂਰੀ ਲਹਿਰ ਦੇ ਵਿੱਚ ਆ, ਜਿਹੜੇ ਢਾਈ ਢਾਈ ਸੌ ਤਿੰਨ ਤਿੰਨ ਸੌ ਸਕੁਅਰ ਫੁੱਟ ਲੈ ਜਾਓ ਪੈਂਹਠ ਰੁਪਏ 'ਚ।
ਲਓ ਜੀ
ਹੁਣ ਆਪਣੇ ਘਰਾਂ ਦੀਆਂ ਪੌੜੀਆਂ ਤੇ, ਤੁਸੀਂ ਰਸੋਈਆਂ ਦੇ ਵਿੱਚ, ਫਰਸ਼ਾਂ 'ਚ ਲਾ ਲਓ ਪੱਥਰ, ਗ੍ਰੇਨਾਈਟ ਪੱਥਰ ਆ। ਦੇਖੋ ਧੜਾ ਧੜ ਵਿਕੀ ਜਾਂਦਾ, ਦੇਖੋ ਸੋਲਡ, ਆਲ ਸੋਲਡ। ਉਧਰ ਦੇਖੋ, ਗੱਡੀਆਂ ਟਰੱਕ ਭਰ ਭਰ ਕੇ ਲੋਕੀ ਲੈ ਗਏ। ਤੁਸੀਂ ਪਿੱਛੇ ਨਾ ਰਹਿ ਜਾਓ, ਚੱਕ ਲਓ ਪੈਂਹਠ ਰੁਪਏ ਦੇ ਵਿੱਚ। ਬਾਜ਼ਾਰ 'ਚ ਢਾਈ ਸੌ ਤਿੰਨ ਸੌ, ਪਰ ਮਿਲਣਾ ਕਦੋਂ ਆ? ਦੀਵਾਲੀ ਤੋਂ ਪਹਿਲਾਂ ਪਹਿਲਾਂ।
ਬਿਲਕੁਲ ਸਰ, ਦੀਵਾਲੀ ਤੋਂ ਪਹਿਲਾਂ ਪਹਿਲਾਂ ਮਿਲਣਾਗਾ, ਫੇਰ ਨਾ ਆਖਿਓ ਬਈ ਗੋਰਾ ਟਾਇਲ ਦੀਆਂ ਆਫਰਾਂ ਤਾਂ ਲੰਘ ਗਈਆਂ। ਦੀਵਾਲੀ ਤੋਂ ਪਹਿਲਾਂ ਪਹਿਲਾਂ ਲਾ ਲਓ, ਪੈਂਹਠ ਰੁਪਏ ਫੁੱਟ ਤੋਂ ਗ੍ਰੇਨਾਈਟ ਸ਼ੁਰੂ ਆ। ਆਪਣੇ ਕੋਲੇ ਸਟਾਕ ਬਹੁਤ ਸਾਰਾ ਪਿਆਗਾ, ਬਹੁਤ ਸਾਰਾ ਸਟਾਕ ਪਿਆਗਾ, ਬਹੁਤ ਸਾਰੇ ਕਲਰ ਪਏ ਨੇ। ਪੈਂਹਠ ਰੁਪਏ ਫੁੱਟ ਤੋਂ ਗ੍ਰੇਨਾਈਟ ਸ਼ੁਰੂ ਆ, ਲੈ ਜਾਓ।
ਦੇਖੋ, ਪੱਥਰ ਤੁਹਾਨੂੰ ਕਾਲਾ ਵੀ ਮਿਲ ਜਾਣਾ, ਪੱਥਰ ਲਾਲ ਵੀ ਮਿਲ ਜਾਣਾ, ਰੰਗ ਬਹੁਤ ਆ। ਪੈਂਹਠ ਰੁਪਏ ਤੋਂ ਸ਼ੁਰੂ ਆ, ਉਦੋਂ ਉੱਪਰ ਜਿੱਦਾਂ ਦੀ ਮਰਜ਼ੀ ਰੇਂਜ ਤੁਸੀਂ ਲੈ ਜਾਓ। ਦੇਖੋ ਸਟਾਕ ਬਹੁਤ ਆ, ਭਰ ਲਓ ਗੱਡੀਆਂ, ਟਰੱਕ ਭਰ ਲਓ, ਦੀਵਾਲੀ ਤੋਂ ਪਹਿਲਾਂ ਪਹਿਲਾਂ ਤੁਹਾਡੇ ਘਰ ਬਣਾ ਦਿਆਂਗੇ ਸੋਨੇ ਵਰਗੇ।
ਤੱਗੜ ਸਾਹਿਬ ਆ ਜਾਓ ਤੁਸੀਂ, ਡਿਸਪਲੇ ਤੇ ਚੱਲਦੇ ਆ, ਮਾੜਾ ਹਿੰਮਤ ਰੱਖੋ, ਅੱਜ ਬਹੁਤ ਕੁਝ ਵਿਖਾਉਣਾਗਾ ਤੁਹਾਨੂੰ। ਆ ਜਾਓ ਮਾੜਾ ਦੇਖ ਲਓ। ਲਓ ਜੀ, ਤੀਹ ਰੁਪਏ ਫੁੱਟ ਦੇ ਵਿੱਚ ਪਾਰਕਿੰਗ ਟਾਇਲ ਤੁਹਾਨੂੰ ਦੇ ਦੇਣੀ ਆ।
ਜੋ ਤੁਸੀਂ ਥਾਰ ਖੜਾਉਣੀ ਆ ਤੱਕੜ,
ਫੋਰ ਅਸੀਂ ਫੋਰਚੂਨਰ ਵੀ ਖੜੀ ਕਰਨੀ ਆ ਤੇ ਮਰਸੀਡੀ ਵੀ ਖੜੀ ਕਰਨੀ ਆ, ਮਜ਼ਬੂਤ ਟਾਇਲ ਚਾਹੀਦੀ ਆ।
ਮੈਨੂੰ ਪਤਾ ਤੱਕੜ ਸਾਹਿਬ ਤੁਸੀਂ ਕਾਰਾਂ ਦੇ ਸ਼ੌਕੀਨ ਹੋ, ਤੁਹਾਡੇ ਕੋਲੇ ਮਰਸਡੀ ਵੀ ਆ ਤੇ B M W ਵੀ ਆ। ਜਿਹੜੀ ਤੁਸੀਂ ਖੜਾਉਣੀ ਆ ਖੜਾ ਲਓ ਸਿਰਫ ਤੀਹ ਰੁਪਏ ਦੇ ਵਿੱਚ।
ਆ ਇੰਨਾ ਸੋਹਣਾ ਡਿਜ਼ਾਈਨ, ਇਹ ਵੀ ਤੀਹ ਦੇ ਵਿੱਚ।
ਪਾਰਕਿੰਗ ਟਾਇਲ ਹੈ ਜੀ, ਚਾਹੇ ਟਰੈਕਟਰ ਟਰਾਲੀਆਂ ਖੜਾ ਲਓ ਤੀਹ ਰੁਪਏ ਫੁੱਟ ਦੇ ਵਿੱਚ। ਲਓ
ਦੇਖੋ ਬਈ, ਜਿਹੜੇ ਤਾਂ ਸਿਆਣੇ ਸਿਆਣੇ ਲੋਕ ਆ ਆ ਗਏ ਆ, ਤੁਸੀਂ ਦੀਵਾਲੀ ਤੋਂ ਪਹਿਲਾਂ ਆ ਜਾਓ। ਆ ਦੇਖੋ ਰਸੋਈ ਦੀਆਂ ਸ਼ੈਲਫਾਂ ਤੇ।
ਸਿਆਣੇ ਵੀ ਆ ਤੱਕੜ ਸਾਹਿਬ, ਸਿਆਣੇ ਵੀ ਆ ਜੋ ਵੀਡੀਓ ਸ਼ੇਅਰ ਕਰ ਰਹੇ ਆ, ਉਹ ਵੀ ਆ ਰਹੇ ਆ, ਪਰ ਉਹ ਥੋੜਾ ਟਾਈਮ ਨੂੰ ਦੇਖ ਰਹੇ ਆ ਵੀ ਕਿੱਦੇ ਜਾਣਾਗਾ ਗੋਰਾ ਟਾਇਲ ਤੇ।
ਅੱਛਾ ਬਾਈ, ਆ ਦੋ ਬਾਈ ਚਾਰ ਵੀ ਦਿਖਾ ਦਿਓ, ਇੱਥੋਂ ਕਿ ਲੰਘੀ ਜਾਂਦੇ ਹੋ।
ਲਓ ਜੀ, ਦੋ ਬਾਈ ਚਾਰ ਵੀ ਵਿਖਾਉਣੇ ਆ। ਲਓ ਜੀ, ਤੁਹਾਨੂੰ ਆ ਵਾਲ ਟਾਇਲ ਦੇ ਰਿਹਾ ਬਾਈ ਰੁਪਏ ਫੁੱਟ ਦੇ ਵਿੱਚ ਵਾਲ ਟਾਇਲ,
ਚਲੋ ਜੀ, ਤੁਸੀਂ ਆਪਣੇ ਘਰ ਦੀਆਂ ਰਸੋਈਆਂ ਸੋਹਣੀਆਂ ਬਣਾ ਲਓ, ਆਪਣੇ ਘਰਾਂ ਦੇ ਬਾਥਰੂਮ ਬਣਾ ਲਓ। ਆਹ ਦੇਖੋ ਬਾਥਰੂਮ ਵੀ ਤੁਸੀਂ ਦੇਖੋ ਫਾਈਵ ਸਟਾਰ ਹੋਟਲਾਂ ਵਰਗੇ, ਦੋ ਬਾਈ ਚਾਰ ਦੀਆਂ ਟਾਈਲਾਂ। ਬਾਈ ਜੀ ਸੱਤਰ ਰੁਪਏ ਫੁੱਟ ਆ ਕਿ ਸੱਠ ਰੁਪਏ, ਇਹਦੇ ਵਿੱਚ ਵੀ ਫਾਇਦਾ।
ਪੈਂਤੀ ਰੁਪਏ, ਪੈਂਤੀ ਰੁਪਏ ਫੁੱਟ ਦੇ ਵਿੱਚ ਸਰ ਗੋਰਾ ਟਾਇਲ ਬ੍ਰਾਂਡ ਦੇ ਵਿੱਚ ਮਿਲਣਾਗਾ ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ। ਡਿਜ਼ਾਈਨ ਦੇਖੀ ਚੱਲੋ ਤੁਸੀਂ ਜੀ,
ਪੈਂਤੀ ਰੁਪਏ 'ਚ ਦੋ ਬਾਈ ਚਾਰ।
ਦੋ ਬਾਈ ਚਾਰ ਹਾਈ ਗਲੋਸ ਦੇਖੋ ਤੁਸੀਂ ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ। ਦੇਖੋ ਡਿਜ਼ਾਈਨ ਦੇਖੀ ਚੱਲੋ ਤੁਸੀਂ ਜੀ।
ਆਹ ਦੇਖੋ ਵੀ ਤੁਸੀਂ ਦੁਬਈ 'ਚ ਜਾਂਦੇ ਹੋ ਸੋਨਾ ਲੈਣ, ਸੋਨੇ ਵਰਗੀਆਂ ਟਾਈਲਾਂ ਗੋਰਾ ਟਾਇਲ ਤੇ ਆ ਗਈਆਂ ਆ।
ਭਾਜੀ ਦੁਬਈ ਦੇ ਵਿੱਚ ਸੋਨਾ ਨਹੀਂ ਸੋਨਾ ਮਿਲਦਾਗਾ ਹੁਣ ਗੋਰਾ ਟਾਇਲ ਤੇ। ਆਜੋ ਜਲਦੀ ਜਲਦੀ ਆਜੋ ਤੁਸੀਂ।
ਆਹ ਤਾਂ ਜ਼ਰੂਰ ਰੇਟ ਜ਼ਿਆਦਾ ਪਾਏ ਜੀ, ਲੱਕੜ ਵਾਲੀ ਆ, ਵੁਡਨ ਟਾਇਲ ਕਹਿੰਦੇ ਇਹਨੂੰ।
ਲਓ ਜੀ, ਵੁਡਨ ਟਾਇਲ ਤੁਹਾਨੂੰ ਦੇ ਦੇਣੀ ਹੈ ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ। ਫਰੰਟ ਤੇ ਲਾਓ, ਦੇਖੋ ਡਿਜ਼ਾਈਨ ਦੇਖੋ, ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ ਵੁਡਨ ਵਾਲੀਆਂ ਟਾਇਲਾਂ।
ਆ ਪੜ੍ਹ ਲਓ ਜੀ, ਪੜ੍ਹ ਲਓ, ਧਮਾਕਾ ਧਮਾਕਾ ਧਮਾਕਾ, ਗੋਰਾ ਟਾਇਲ ਦਾ ਦੀਵਾਲੀ ਤੇ ਵੱਡਾ ਧਮਾਕਾ।
ਭਾਜੀ ਐਲੀਵੇਸ਼ਨ ਸਟੋਨ ਲਓ ਜੀ, ਸਿਰਫ ਤੀਹ ਰੁਪਏ ਫੁੱਟ ਦੇ ਵਿੱਚ ਗੋਰਾ ਟਾਇਲ ਨੇ ਲਾਤੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਆਫਰ। ਸਿਰਫ ਐਲੀਵੇਸ਼ਨ ਸਟੋਨ ਟਾਇਲ ਸਿਰਫ ਤੀਹ ਰੁਪਏ ਫੁੱਟ ਦੇ ਵਿੱਚ, ਡਿਜ਼ਾਈਨ ਦੇਖੀ ਚਲੋ।
ਆਹ ਦੇਖੋ ਜੀ, ਕੈਨੇਡਾ ਵਾਲੀਆਂ ਟਾਈਲਾਂ ਵੀ ਆ ਗਈਆਂ, ਇੰਡੀਆ ਵਾਲੀਆਂ ਵੀ ਆ ਗਈਆਂ। ਲੋਕ ਪੰਜਾਬ, ਹਰਿਆਣਾ, ਰਾਜਸਥਾਨ ਦੂਰੋਂ ਦੂਰੋਂ ਆ ਰਹੇ ਆ। ਤੁਸੀਂ ਘਰਾਂ 'ਚ ਬੈਠਿਆਂ ਰਹੋ। ਆਹ ਤੁਸੀਂ ਚੈੱਕ ਕਰ ਲਓ, ਜਿੱਦਾਂ ਦਾ ਡਿਜ਼ਾਈਨ ਘਰ ਬਣਾਉਣਾ ਲੈ ਆਓ, ਜਿੱਦਾਂ ਦਾ ਰੰਗ ਲੈ ਕੇ ਜਾਣਾ ਲੈ ਜਾਓ, ਲੱਖਾਂ ਰੁਪਏ ਤੁਹਾਡੇ ਬਚ ਜਾਣੇ ਆ। ਆਹ ਦੇਖੋ ਕਿੱਦਾਂ ਬੁਲਬੁਲ ਦੇ ਬੱਚਿਆਂ ਦੀਆਂ ਟਾਈਲਾਂ ਲਿਆ ਕੇ ਰੱਖਤੀਆਂ। ਦੀਵਾਲੀ ਤੱਕ ਤੁਹਾਡੇ ਕੱਚੇ ਘਰ ਪੱਕੇ ਕਰਨੇ ਆ, ਤੁਹਾਡੇ ਘਰਾਂ ਦੇ ਕਮਰੇ, ਰਸੋਈਆਂ, ਬਾਥਰੂਮ, ਛੱਤਾਂ, ਫਰਸ਼ਾਂ ਸ਼ੀਸ਼ੇ ਵਾਂਗ ਚਮਕ ਜਾਣੀਆਂ। ਕਰਨਾ ਕੀ ਪੈਣਾ, ਆ ਜਾਓ। ਆਹ ਦੇਖੋ ਇੱਧਰ ਵੀ, ਆਹ ਵੀ ਦੇਖ ਲਓ, ਸਵਿਮਿੰਗ ਪੂਲ, ਸਵਿਮਿੰਗ ਪੂਲ ਚ ਲਾਉਣ ਵਾਲੀਆਂ ਟਾਈਲਾਂ ਵੀ ਤੁਹਾਨੂੰ ਬਹੁਤ ਘੱਟ ਰੇਟ ਤੇ ਮਿਲਣੀਆਂ। ਕੋਈ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਬਾਈ ਦੱਸਤਾ ਦਿਓ, ਇੱਥੇ ਪਹੁੰਚਣਾ ਕਿੱਦਾਂ ਆ, ਐਡਰੈਸ ਅਡਰੂਸ ਵੀ ਆਪਣਾ।
ਭਾਜੀ ਹੋਰ ਵੀ ਜਾਣਕਾਰੀ ਲੈਣੀ ਹੈ ਤਾਂ ਸਾਡਾ ਇੰਸਟਾਗ੍ਰਾਮ ਤੇ ਪੇਜ ਆ Gora Tile Store ਦਾ, ਠੀਕ ਹੈ ਜੀ। ਫੇਸਬੁੱਕ ਤੇ ਵੀ ਆ, ਇੰਸਟਾਗ੍ਰਾਮ ਤੇ ਵੀ ਆ, ਉਹਨੂੰ ਜਾ ਕੇ ਫੋਲੋ ਕਰ ਲਓ। ਹਰ ਰੋਜ਼ ਨਵੇਂ ਨਵੇਂ ਰੇਟ ਆ ਰਹੇ ਆ ਉਹਤੇ, ਹਰ ਰੋਜ਼ ਨਵੇਂ ਨਵੇਂ ਡਿਜ਼ਾਈਨ ਦੇ ਨਾਲ ਰੇਟ ਆ ਰਹੇ ਆ। ਹੋਰ ਵੀ ਜਾਣਕਾਰੀ ਲੈਣੀ ਆ ਤਾਂ ਆਉਣਾ ਤੁਹਾਨੂੰ ਰਾਮਪੁਰਾ ਫੂਲ, ਰਾਮਪੁਰਾ ਫੂਲ ਡਿਸਟ੍ਰਿਕਟ ਬਠਿੰਡਾ, ਪੰਜਾਬ।
ਆਉਣਾ ਕਿੱਦਾਂ ਬਾਈ, ਐਡਰੈਸ ਦੱਸੋ। ਇੱਧਰ ਉੱਧਰ ਜਾਣ ਦੀ ਲੋੜ ਨਹੀਂ। ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ, ਗੋਰਾ ਟਾਇਲ, ਪੰਜਾਬ ਦਾ ਸਭ ਤੋਂ ਵੱਡਾ ਸਟੋਰ। ਫੈਕਟਰੀਆਂ ਨਾਲੋਂ, ਹੋਲਸੇਲਾਂ ਨਾਲੋਂ ਵੀ ਘੱਟ ਰੇਟ, ਥੋੜੇ ਪੈਸੇ ਲੱਗਣੇ ਆ, ਘਰ ਤੁਹਾਡੇ ਬਣਨੇ ਹੋਟਲਾਂ ਵਰਗੇ। ਕੈਮਰਾਮੈਨ ਸੁਖਨੰਦਨ ਦੇ ਨਾਲ Hardip Singh Taggar, Saanjh Tv, Rampura Phul.